ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਾਂਗੇ ਕਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਹਾਸਲ ਕੀਤਾ, ਕਿਵੇਂ ਜਿੱਤਿਆ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਇੱਕੋ ਹੀ ਰਾਜਾ ਹੋਇਆ ਹੈ ਜਿਸ ਨੇ ਪਿਸ਼ਾਵਰ ਨੂੰ ਚਾਰ ਵਾਰ ਜਿੱਤਿਆ। ਮਹਾਰਾਜਾ ਰਣਜੀਤ ਸਿੰਘ ਨੇ ਮੁਜ਼ੱਫਰ ਖਾਨ ਨੂੰ ਕਿਹਾ ਕਿ ਤੂੰ ਇੱਥੇ ਰਾਜ ਕਰ, ਕਿਉਂਕਿ ਇੱਥੇ ਤੇਰੇ ਧਰਮ ਦੇ ਲੋਕ ਵੱਸਦੇ ਹਨ, ਪਰ ਤੂੰ ਮੇਰੇ ਅਧੀਨ ਹੋਵੇਂਗਾ। ਤੇ ਮੁਜ਼ੱਫਰ ਖਾਨ ਇਸ ਚੀਜ਼ ਨੂੰ ਮੰਨ ਗਿਆ ਤੇ ਮੁਜ਼ੱਫਰ ਖਾਨ ਨੇ ਸਾਲਾਨਾ ਨਜ਼ਰਾਨਾ ਦੇਣ ਲਈ ਇਕਰਾਰ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਮੁਜ਼ੱਫਰ ਖਾਨ ਨੇ ਇੱਕ ਸਾਲ ਵਿੱਚ ਚਾਰ ਲੱਖ ਦਾ ਨਜ਼ਰਾਨਾ ਦਿੱਤਾ, ਪਰ ਉਹ ਦੂਜੇ ਸਾਲ ਮੁੱਕਰ ਗਿਆ। ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਵਿਦੇਸ਼ ਮੰਤਰੀ ਅਜ਼ੀਜ਼ੁਦੀਨ ਨੂੰ ਉਸ ਦੇ ਕੋਲ ਭੇਜਿਆ। ਅਜ਼ੀਜ਼ੁਦੀਨ ਨੇ ਮੁਜ਼ੱਫਰ ਖਾਨ ਨੂੰ ਸਮਝਾਇਆ ਕਿ ਤੂੰ ਇੰਜ ਨਾ ਕਰ, ਤੇ ਮੁਜ਼ੱਫਰ ਖਾਨ ਨੇ ਉਹਨੂੰ ਥੋੜ੍ਹੇ ਬਹੁਤੇ ਪੈਸੇ ਦੇ ਕੇ ਉੱਥੋਂ ਘੱਲ ਦਿੱਤਾ ਅਤੇ ਬਾਅਦ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਫਿਰ ਮੁੱਕਰ ਗਿਆ। ਤੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਸਰਦਾਰ ਹਰੀ ਸਿੰਘ ਨਲੂਏ ਨੂੰ, ਨਿਧਾਨ ਸਿੰਘ ਪੰਜ ਹੱਥੇ ਨੂੰ, ਨਿਹਾਲ ਸਿੰਘ ਅਟਾਰੀ ਨੂੰ ਅਤੇ ਆਪਣੇ ਪੁੱਤਰ ਖੜਕ ਸਿੰਘ ਨੂੰ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਵਾਸਤੇ ਭੇਜ ਦਿੱਤਾ। ਦੱਸਿਆ ਜਾਂਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਸ ਕਿਲ੍ਹੇ ਨੂੰ ਘੇਰਾ ਪਵਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਸੋਚਿਆ ਸੀ ਕਿ ਹੋ ਸਕਦਾ ਹੈ ਕਿ ਨਵਾਬ ਘੇਰੇ ਤੋਂ ਤੰਗ ਆ ਕੇ ਕਿਲ੍ਹੇ ਨੂੰ ਛੱਡ ਦੇਵੇਗਾ, ਪਰ ਨਵਾਬ ਨੇ ਸਿੱਖ ਫੌਜਾਂ ਉੱਤੇ ਬਰੂਦ ਸੁੱਟਣਾ ਸ਼ੁਰੂ ਕਰ ਦਿੱਤਾ। ਸਿੱਖ ਫੌਜਾਂ ਨੇ ਹਰੀ ਸਿੰਘ ਨਲੂਏ ਦੀ ਅਗਵਾਈ ਦੇ ਵਿੱਚ ਮੁਲਤਾਨ ਦੇ ਕਿਲ੍ਹੇ ਦੇ ਆਲੇ ਦੁਆਲੇ ਦੀਆਂ ਕੰਧਾਂ ਦੇ ਹੇਠ ਬਰੂਦ ਭਰਨਾ ਸ਼ੁਰੂ ਕਰ ਦਿੱਤਾ। ਦੱਸਿਆ ਜਾਂਦਾ ਹੈ ਕਿ ਹਰੀ ਸਿੰਘ ਨਲੂਆ ਕਿਲ੍ਹੇ ਦੀਆਂ ਨੀਹਾਂ ਵਿੱਚ ਬਰੂਦ ਭਰਦਾ ਸੀ, ਉੱਪਰੋਂ ਨਵਾਬ ਦੀ ਫੌਜ ਨੇ ਅੱਗ ਦੀ ਹੰਢ ਸਿੱਟ ਦਿੱਤੀ, ਜਿਸ ਕਾਰਨ ਬਰੂਦ ਫਟ ਗਿਆ ਤੇ ਹਰੀ ਸਿੰਘ ਨਲੂਆ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਦੱਸਿਆ ਜਾਂਦਾ ਹੈ ਕਿ ਤਿੰਨ ਮਹੀਨਿਆਂ ਦੇ ਵਿੱਚ ਤਿੰਨ ਸੌ ਤੋਂ ਵੱਧ ਸਿੰਘ ਸ਼ਹੀਦੀ ਪਾ ਗਏ। ਜਦੋਂ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਮੁਲਤਾਨ ਜਾਣ ਲਈ ਤਿਆਰੀ ਖਿੱਚ ਲਈ। ਜਦੋਂ ਵੀ ਕੋਈ ਮਹਾਰਾਜਾ ਰਣਜੀਤ ਸਿੰਘ ਤੇ ਕੋਈ ਮੁਸੀਬਤ ਆਉਂਦੀ ਤਾਂ ਉਹ ਪਹਿਲਾਂ ਦਰਬਾਰ ਸਾਹਿਬ ਜਾਂਦੇ, ਉੱਥੋਂ ਮੱਥਾ ਟੇਕ ਕੇ ਹੀ, ਦੇਗ ਕਰਾ ਕੇ ਹੀ ਫਿਰ ਕੋਈ ਕੰਮ ਕਰਦੇ। ਜਦੋਂ ਮਹਾਰਾਜਾ ਰਣਜੀਤ ਸਿੰਘ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਆਇਆ ਤੇ ਉੱਥੇ ਉਹਨਾਂ ਨੂੰ ਅਕਾਲੀ ਫੂਲਾ ਸਿੰਘ ਦਾ ਜਥੇਦਾਰ ਸਾਧੂ ਸਿੰਘ ਮਿਲਿਆ। ਸਾਧੂ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਪੁੱਛਿਆ ਕਿ ਉਹ ਰਾਜਿਆ, ਤੂੰ ਅੱਜ ਇੰਨਾ ਮਸੂਸਿਆ ਕਿਉਂ ਹੈ? ਤੇ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਸਾਰੀ ਗੱਲ ਦੱਸੀ ਕਿ ਸਾਡਾ ਤਿੰਨ ਸੌ ਤੋਂ ਵੱਧ ਸਿੰਘ ਸ਼ਹੀਦ ਹੋ ਗਿਆ, ਢਾਈ ਤੋਂ ਤਿੰਨ ਮਹੀਨੇ ਹੋ ਗਏ ਮੁਲਤਾਨ ਨੂੰ ਘੇਰਾ ਪਾਇਆਂ ਨੂੰ, ਹਾਲੇ ਤੱਕ ਫਤਿਹ ਪ੍ਰਾਪਤ ਨਹੀਂ ਹੋਈ। ਦੱਸਿਆ ਜਾਂਦਾ ਕਿ ਉਸ ਸਮੇਂ ਭੰਗੀ ਸਰਦਾਰਾਂ ਕੋਲ ਤੋਪ ਸੀ, ਜੋ ਕਿ ਕਿਸੇ ਟਾਈਮ ਅਬਦਾਲੀ ਦੇ ਕੋਲ ਸੀ। ਅਬਦਾਲੀ ਨੇ ਦੱਸਿਆ ਜਾਂਦਾ ਹੈ ਕਿ ਇਹ ਤੋਪ ਬਣਾਉਣ ਦੇ ਲਈ ਅਬਦਾਲੀ ਨੇ ਲੋਕਾਂ ਦੇ ਕੋਲ ਪਿੰਡਾਂ ਚੋਂ ਬਰਤਨ ਵੀ ਲੈ ਲਏ। ਇਹ ਤੋਪ ਸਾਰਿਆਂ ਨਾਲੋਂ ਵੱਡੀ ਤੋਪ ਸੀ ਉਸ ਸਮੇਂ। ਇਸ ਤੋਪ ਦੇ ਵਿੱਚ ਵੀਹ ਤੋਂ ਇੱਕੀ ਕਿਲੋ ਦਾ ਬਰੂਦ ਪੈਂਦਾ ਸੀ। ਇਸ ਤੋਪ ਦਾ ਨਾਂ ਰੱਖਿਆ ਗਿਆ ਪੀਕਰੇ ਅਸਦੇ ਆਤਿਸ਼ਬਾਜ਼, ਪਰ ਅਬਦਾਲੀ ਨੇ ਇਹ ਨਾਂ ਚੇਂਜ ਕਰ ਦਿੱਤਾ। ਉਹਨੇ ਇਸ ਦਾ ਨਾਂ ਰੱਖਿਆ ਗਿਆ ਜਮਜਮਾ ਤੋਪ। ਦੱਸਿਆ ਜਾਂਦਾ ਹੈ ਜਦੋਂ ਅਬਦਾਲੀ ਦਾ ਮਰਾਠਿਆਂ ਨਾਲ ਵਾਹ ਪਿਆ ਸੀ, ਅਬਦਾਲੀ ਨੇ ਇਹ ਤੋਪ ਦੇ ਨਾਲ ਚਾਲੀ ਹਜ਼ਾਰ ਤੋਂ ਵੱਧ ਮਰਾਠੇ ਦੇ ਨਾਲ ਮਾਰੇ ਸੀ। ਜਦੋਂ ਅਬਦਾਲੀ ਦਾ ਸਿੱਖਾਂ ਨਾਲ ਵਾਹ ਪਿਆ ਤੇ ਅਬਦਾਲੀ ਇਹ ਤੋਪ ਮੈਦਾਨੇ ਜੰਗ ਵਿੱਚ ਛੱਡ ਕੇ ਭੱਜ ਨੱਠਿਆ। ਉਸ ਤੋਂ ਬਾਅਦ ਇਹ ਤੋਪ ਭੰਗੀ ਮਿਸਲ ਕੋਲ ਆ ਗਈ, ਜਿਸ ਦੇ ਕਾਰਨ ਇਸ ਦਾ ਨਾਂ ਭੰਗੀ ਵਾਲੀ ਤੋਪ ਪੈ ਗਿਆ। ਅਗਲੇ ਭਾਗ ਵਿੱਚ ਆਪਾਂ ਗੱਲ ਕਰਾਂਗੇ ਕਿਵੇਂ ਅਕਾਲੀ ਫੂਲਾ ਸਿੰਘ ਹੋਣਾਂ ਨੇ ਮੁਲਤਾਨ ਦੇ ਕਿਲ੍ਹੇ ਤੇ ਹਮਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।